ਦੇਖੋ ਜੀ ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚਿਆ ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ ਔਰ ਵਿਲੇਜ ਦਾ ਡੀਡਾ ਸਾਸੀਆਂ ਕਿੰਨੇ ਮਾਮਲੇ ਸਨ ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਸਾਰ ਐਂਡਕੇਸਟੇ ਅ ਉਹ ਚ ਕੁਝ ਜਿਹੜੇ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਂਡੀਪੀਆ ਐਕਟ ਦੇ ਈਵਨ ਕਿ ਇਹਦੀ ਵਾਈਫ ਹੈ ਜਿਹੜੀ ਉਹਦੇ ਵੀ ਖਰੀਬ 5 ਐਂਡੀਪੀਆ ਐਕਟ ਦੇ ਪਰਚੇ ਦਰਜ ਕਿੰਨੇ ਸਮੇਂ ਤੋਂ ਇਨਵੋਲਵਮੈਂਟ ਚ ਈ ਦੀ ਨਸ਼ੇ ਵਿੱਚ ਇਹ ਪਿਛਲੇ ਕਾਫੀ ਸਮੇਂ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਉ ਉਤਬਾ ਦੇ ਨਾਨੇ ਚਿਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲੇ ਜੇਲ੍ਹ ਚ ਹੈ ਜੇਲ੍ਹ ਚ ਦੋਨੋਂ ਮੀਆਂ ਵੀ ਜੇਲ੍ਹ ਚ ਨੇ ਨਹੀਂ ਪਤਨੀ ਬਾਹਰ ਹੈ ਉਹਦੀ ਰੀਸੈਂਟਲੀ ਜਮਾਨਤ ਹੋਈ ਪਿਛਲੇ ਮਹੀਨੇ ਉਹ ਅਜੇ ਵੀ ਜੇਲ੍ਹ ਚ ਹੈ ਜੀ ਇਹਦੀ ਪਤਨੀ ਦਾ ਨਾਮ ਕੀ ਹੈ ਸਰ ਉਹਦਾ ਨਾਮ ਦੀਕਸ਼ਾ ਜੀ ਹੁਣ ਤੱਕ ਸਰ ਕਿੰਨੇ ਘਟਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ ਨਹੀਂ ਦੇਖੋ ਟਾਇਰ ਘਾਟਾਣਾ ਤੇ ਆਪਾਂ ਤੇ ਸਿਰਫ ਐਜ਼ ਅ ਸਕਿਉਰਟੀ ਆਉਂਦੇ ਆ ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਉਹ ਐਕਸ਼ਨ ਕਰ ਰਿਹਾ ਉਹ ਜਿੰਨਿਆਂ ਦੇ ਖਿਲਾਫ ਕਰੇਗਾ ਜਦੋਂ ਫੋਰਸ ਡਿਮਾਂਡ ਕਰਦੇ ਆ ਫॉर ਦਾ ਸਕਿਉਰਟੀ ਉਹ ਆਪਾਂ ਪ੍ਰੋਵਾਈਡ ਕਰਾਂਗੇ ਹੁਣ ਤੱਕ ਅਸੀਂ ਪਿੰਡ ਚ ਕਿੰਨੇ ਘਟੋ ਹੱਸ ਕੋ ਵਾਟਰ ਸੋਰਸ ਵਾਟਰ ਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਸਾਰੇ ਨਸ਼ੇ ਤਸ਼ਕਰੀਆਂ ਨਾਲ ਕਰੀ ਸਾਰੇ ਸਾਰੇ ਨਸ਼ੇ ਤਸ਼ਕਰ ਵਾਲਿਆਂ ਨੇ ਜੀ ਓ ਕੇਦੇ ਬੁਲੇ ਬਣ ਗਈਆਂ ਮੇਰੀਆਂ ਬੱਚੀਆਂ ਨਾਲ ਘਰ ਤੋੜਦਾ